ਦੇਖ ਸਕਦੇ ਹੋ ਕਿ ਇਹ ਆਪਣੀ ਗਲਤੀ ਜਿਹੜੇ ਆ ਵੀ ਨਹੀਂ ਮੰਨਦੇ, ਕਿਉਂਕਿ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਆ ਇਹ ਜਿਹੜਾ ਬਲੇਮਿੰਗ ਆ, ਇਹ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਲਾ ਦਿੰਦੇ ਨੇ ਕਿ ਉਹਨਾਂ ਦੀ ਗਲਤੀ ਆ, ਪਰ ਕਿਤੇ ਨਾ ਕਿਤੇ ਆਪਣੀ ਗਲਤੀ ਜਿਹੜੀ ਹੈ ਨਹੀਂ ਵੇਖਦੇ। ਤੁਸੀਂ ਦੇਖ ਸਕਦੇ ਹੋ ਕਿ ਈ ਰਿਕਸ਼ਾਸ ਕਿੰਨੀ ਜ਼ਿਆਦਾ ਤਾਦਾਦ ਦੇ ਵਿੱਚ ਮੌਜੂਦ ਆ। ਜਿੱਥੇ ਕਿ ਆਪਾਂ ਗੱਲ ਕਰ ਲਈਏ ਈ ਰਿਕਸ਼ਾਸ ਦੀ, ਤੇ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ ਈ ਰਿਕਸ਼ੇ ਦੀ ਜਿਹੜੀ ਗਿਣਤੀ ਹੈ ਉਹ ਦਿਨ ਬ ਦਿਨ ਜਿਹੜੀ ਹੈ ਵੱਧਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਇੱਕ ਛੋਟੀ ਉਮਰ ਤੋਂ ਲੈ ਕੇ ਇੱਕ ਵੱਡੀ ਉਮਰ ਤੱਕ ਦੇ ਲੋਕ ਜਿਹੜੇ ਨੇ ਈ ਰਿਕਸ਼ਾ ਚਲਾ ਰਹੇ ਨੇ, ਜਿੱਥੇ ਕਰਕੇ ਆਮ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਜਿਹੜਾ ਸਾਹਮਣਾ ਆ ਕਰਨਾ ਪੈਂਦਾ ਹੈ। ਕਾਫੀ ਕਾਫੀ ਘੰਟੇ ਜਿਹੜੇ ਨੇ ਜਾਮ ਦੇ ਵਿੱਚ ਨਿਕਲ ਜਾਂਦੇ ਨੇ। ਸੋ ਇਸ ਵੇਲੇ ਦੇ ਹਾਲਾਤ ਨੇ ਜੋ ਕਿ ਲੁਧਿਆਣਾ ਦੇ ਹਾਲਾਤ ਨੇ ਜੋ ਕਿ ਤੁਹਾਡੇ ਨਾਲ ਸਾਂਝਾ ਕਰ ਰਹੇ ਨੇ।
ਜਿੱਥੇ ਦਿਲ ਕਰਦਾ ਉੱਥੇ ਰੋਕ ਕੇ ਖੜ ਜਾਂਦੇ। ਸਵਾਰੀ ਦੇ।
ਸੋ ਜਿੱਥੇ ਵੀ ਇਹਨਾਂ ਦੀ ਮਰਜ਼ੀ ਹੁੰਦੀ ਹੈ, ਜਿੱਥੇ ਵੀ ਇਹਨਾਂ ਨੂੰ ਲੱਗਦਾ ਹੈ, ਉੱਥੇ ਹੀ ਜਿਹੜੇ ਆ ਆਪਣਾ ਈ ਰਿਕਸ਼ਾ ਰੋਕ ਕੇ ਖੜ ਜਾਂਦੇ ਨੇ। ਇਹਨਾਂ ਨੂੰ ਇੰਨੀ ਕੁ ਸਾਵਧਾਨੀ ਜਿਹੜੀ ਹੈ ਜ਼ਰੂਰ ਵਰਤਣੀ ਚਾਹੀਦੀ ਹੈ। ਕਿਤੇ ਨਾ ਕਿਤੇ ਆਪਾਂ ਗੱਲ ਕਰ ਲਈਏ ਈ ਰਿਕਸ਼ਾ ਵਾਲਿਆਂ ਦੀ, ਈ ਰਿਕਸ਼ਾ ਦੀ ਲਾਪਰਵਾਹੀ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਹੈ ਦਿੱਕਤ ਦਾ ਸਾਹਮਣਾ ਜਿਹੜਾ ਹੈ ਕਰਨਾ ਪੈ ਸਕਦਾ ਹੈ।